ਕਸਬਾ ਕਲਾਨੌਰ ਤੋਂ ਬਹੁਤ ਹੀ ਦੁਖਦ ਖਬਰ ਸਾਹਮਣੇ ਆਈ ਹੈ। ਦੋ ਬੱਚਿਆਂ ਦੀ ਆਪਣੇ ਹੀ ਘਰ ਵਿੱਚ ਭੇਦ ਭਰੀ ਹਾਲਤ ਵਿੱਚ ਮੌਤ ਹੋ ਗਈ ਹੈ। ਬੱਚਿਆਂ ਦੀ ਉਮਰ ਤਿੰਨ ਸਾਲ ਅਤੇ ਇੱਕ ਦੀ ਛੇ ਸਾਲ ਦੱਸੀ ਜਾ ਰਹੀ ਹੈ ਅਤੇ ਦੋਨੋਂ ਬੱਚੇ ਭੈਣ ਭਰਾ ਹਨ, ਜਿਨ੍ਹਾਂ ਦੀ ਪਹਿਚਾਣ ਲੜਕਾ ਹਰਪ੍ਰੀਤ ਅਤੇ ਲੜਕੀ ਜਸਪ੍ਰੀਤ ਦੇ ਰੂਪ ਵਿੱਚ ਹੋਈ ਹੈ। ਮਾਮਲੇ ਦੀ ਸੂਚਨਾ ਮਿਲਦੇ ਹੀ ਥਾਣਾ ਕਲਾਨੌਰ ਦੇ ਐਸਐਚਓ ਅਤੇ ਡੀਐਸਪੀ ਗੁਰਵਿੰਦਰ ਸਿੰਘ ਮੌਕੇ ਤੇ ਪਹੁੰਚ ਗਏ ਹਨ ਅਤੇ ਜਾਂਚ ਕੀਤੀ ਜਾ ਰਹੀ ਹੈ।
ਪਾਲ ਸਿੰਘ।
ਤੇ ਕੀ ਚੱਕਰ ਕੀ ਹੋਇਆ ਜੇ?
ਪਤਾ ਨਹੀਂ ਜੀ, ਰੱਬ ਹੀ ਜਾਣੇ ਕੀ ਸੀ।
ਤੇ ਤੁਹਾਨੂੰ ਕਿਵੇਂ ਪਤਾ ਲੱਗਿਆ?
ਮੈਨੂੰ ਤਾਂ ਫਿਰ ਫੋਨ ਕੀਤਾ ਉਹਨੂੰ, ਮੈਂ ਫੋਨ ਕਰਕੇ ਪੁੱਛਿਆ ਤੇ ਕਹਿੰਦਾ ਵੀ ਨਿਆਣੇ ਮੇਰੇ ਘਰ ਹੀ ਹੈ।
ਹੂੰ।
ਤੇ ਫਿਰ ਮੈਂ ਆਣ ਕੇ ਵੇਖੇ ਨੇ ਵੀ ਚਲੋ ਉਹ ਚਲ ਗਿਆ ਹੈ ਬਟਾਲੇ ਤੇ ਮੈਂ ਬੱਚਿਆਂ ਨੂੰ ਲਿਆ ਕੇ ਤੇ ਘਰ ਆਪਣੇ ਛੱਡ ਜਾਂਦਾ।
ਹੂੰ। ਠੀਕ ਹੈ ਜੀ।
ਫਿਰ ਵਾਸਤੇ ਮੈਂ ਆਇਆ ਸੀਗਾ ਵੀ ਚੱਲ ਬੱਚਿਆਂ ਨੂੰ ਆਣ ਕੇ ਤੇ ਘਰ ਲੈ ਜਾਂਦਾ ਮੈਂ।
ਹੂੰ।
ਬਾਹਰੋਂ ਗੇਟ ਤਾਂ ਬੰਦ ਸੀਗਾ।
ਅੱਛਾ ਜੀ।
ਤੇ ਮੈਂ ਗੁਆਂਢੀ ਦੇ ਲਾਗੋਂ ਦੀ ਲੰਘ ਕੇ ਪੌੜੀ ਫਿਰ ਆਇਆ, ਆਣ ਕੇ ਵੇਖਿਆ ਤੇ ਬੱਚੇ ਪਏ ਹਨ।
ਤੇ ਤੁ- ਤੁਹਾਡੀ ਦੁਬਾਰਾ ਗੱਲ ਨਹੀਂ ਹੋਈ ਤਾਂ ਫੋਨ ਨਹੀਂ ਕੀਤਾ ਉਹਨੂੰ?
ਦੁਬਾਰੇ ਮੈਂ ਕੀਤਾ ਫੋਨ।
ਹਾਂਜੀ।
ਵੀ ਆਹ ਗੱਲ ਆ ਤੇ ਤੂੰ ਤਾਂ ਕਹਿੰਦਾ ਹਾਂ ਬੱਚੇ ਇਹ ਅੰਦਰ ਆ ਸੁੱਤੇ ਨੇ, ਤੂੰ ਉੱਠਦੇ ਨਹੀਂ ਪਏ ਇਹ।
ਹਾਂ।
ਬਸ ਇਸ ਤੋਂ ਬਾਅਦ ਨਹੀਂ ਮੈਂ ਫਿਰ ਉਹਨੂੰ ਫੋਨ ਬੰਦ ਕਰਤਾ।
ਤੇ ਫਿਰ ਫੋਨ ਬੰਦ ਕਰਤਾ।
ਹੂੰ।
ਇਸ ਤੋਂ ਇਲਾਵਾ ਕੋਈ ਗੱਲ ਨਹੀਂ ਹੋਈ?
ਨਾ, ਇਸ ਤੋਂ ਇਲਾਵਾ ਕੋਈ
ਕੱਲ੍ਹ ਕੋਈ ਗੱਲ ਹੋਈ ਹੈ, ਪਰਸੋਂ ਗੱਲ ਹੋਈ ਹੈ ਕੋਈ ਦੁਕਾਨ ਤੇ ਪਹਿਲਾਂ?
ਨਹੀਂ, ਦੁਕਾਨ ਤੇ ਸਾਡੀ ਕੱਲ੍ਹ ਤੇ ਕੰਮ ਕੀਤਾ ਆਪਾਂ ਨੇ।
ਕੰਮ ਕੀਤਾ ਗਾ।
ਕੱਲ੍ਹ ਤੇ ਕੰਮ ਕੀਤਾ ਹੈ, ਸੰਡੇ ਹੀ ਸਾਡੀ ਛੁੱਟੀ ਹੁੰਦੀ ਹੈ ਵੈਸੇ ਤੇ ਆਪਾਂ ਸੰਡੇ।
ਭਾਜੀ, ਉਹਦੀ ਵਾਈਫ ਘਰ ਸੀਗੀ ਕਿ ਜਾਂ ਕਿੰਨੀ ਦੇਰ ਤੋਂ ਲਾਪਤਾ ਹੋ?
ਉਹਦਾ ਨਹੀਂ ਪਤਾ, ਉਹਦਾ ਸ਼ਾਇਦ ਗਵਾਂਢੀਆਂ ਤੋਂ
ਤੁਹਾਡੇ ਨਾਲ ਕੋਈ ਗੱਲ ਉਸ ਬਾਰੇ ਕੋਈ ਗੱਲ ਕੀਤੀ ਹੋਵੇ?
ਨਾ, ਉਸ ਬਾਰੇ ਮੇਰੇ ਨਾਲ ਕੋਈ ਗੱਲ ਸ਼ੇਅਰ ਨਹੀਂ ਕੀਤੀ ਉਹਨੇ।
ਥੱਲੇ ਪੁਲਿਸ ਵੱਲੋਂ ਕੀ ਪੁੱਛਿਆ ਗਿਆ ਤੁਹਾਨੂੰ?
ਪੁਲਿਸ ਵਾਲੇ ਵੀ ਇਹੋ ਕੁਝ ਪੁੱਛਿਆ ਗਿਆ ਜੋ ਹੁਣ ਤੁਸੀਂ ਪੁੱਛਿਆ। ਹੂੰ।
ਠੀਕ ਹੈ।
ਅੱਜ ਅ, ਸਾਨੂੰ ਇਨਫੋਰਮੇਸ਼ਨ ਆਈ ਸੀ ਵਿਕਟਰ ਮਸੀਹ ਵੱਲੋਂ, ਜੋ ਕਿ ਮੁਹੱਲਾ ਜੈਲਦਾਰਾਂ ਕਲਾਨੌਰ 'ਚ ਰਹਿੰਦੇ ਨੇ, ਟੇਲਰ ਦੀ ਦੁਕਾਨ ਕਰਦੇ ਨੇ। ਉਹਨਾਂ ਨੇ ਦੱਸਿਆ ਕਿ ਦੋ ਅ, ਬੱਚੇ ਅ, ਅ, ਬੇਹੋਸ਼ੀ ਦੀ ਹਾਲਤ 'ਚ ਆਪਣੇ ਘਰ ਪਏ ਨੇ। ਮੌਕੇ 'ਤੇ ਅ, ਮੇਰੇ ਵੱਲੋਂ S H S H O ਸਾਹਿਬ ਵੱਲੋਂ ਮੌਕੇ 'ਤੇ ਜਾ ਕੇ ਦੇਖਿਆ ਗਿਆ ਅਤੇ ਮੌਕੇ 'ਤੇ ਪਾਇਆ ਗਿਆ ਕਿ ਇੱਕ ਜਸਪ੍ਰੀਤ ਕੌਰ ਲੜਕੀ ਆ, ਜਿਸ ਦੀ ਉਮਰ ਤਕਰੀਬਨ ਸਾਢੇ ਛੇ ਸਾਲ ਅਤੇ ਉਹਦਾ ਬ੍ਰਦਰ ਹਰਪ੍ਰੀਤ ਸਿੰਘ, ਜਿਸ ਦੀ ਉਮਰ ਸਾਢੇ ਕੁ ਪੰਜ ਸਾਲ ਹੈ, ਡੈੱਡ ਹਾਲਤ 'ਚ ਪਏ ਨੇ। ਮੌਕੇ 'ਤੇ ਫੋਰੈਂਸਿਕ ਟੀਮ ਬੁਲਾਈ ਗਈ ਹੈ ਅਤੇ ਹੁਣ ਉਸ ਤੋਂ ਬਾਅਦ ਉਹਨਾਂ ਦਾ ਪੋਸਟਮਾਰਟਮ ਲਈ ਭੇਜਿਆ ਗਿਆ ਹੈ ਅਤੇ ਉਸ ਤੋਂ ਪੋਸਟਮਾਰਟਮ ਆਉਣ ਤੋਂ ਬਾਅਦ ਬਣਦੀ ਕਾਰਵਾਈ ਕੀਤੀ ਜਾਏਗੀ।
ਤੇ ਸਰ, ਕੀ ਕਾਰਨ ਲੱਗਦਾ ਤੁਹਾਨੂੰ ਬੱਚਿਆਂ ਨੂੰ ਕੀ ਕ- ਕਿੱਦਾਂ ਮਾਰੇ ਗਏ ਨੇ?
ਜੋ ਹੁਣ ਤੱਕ ਦੀ ਸਾਡੀ ਤਫਤੀਸ਼ 'ਚ ਆਇਆ ਕਿ ਬੱਚਿਆਂ ਨੂੰ ਹੋ ਸਕਦਾ ਕਿ ਕੋਈ ਜ਼ਹਿਰੀਲੀ ਮੈਡੀਸਨ ਦਿੱਤੀ ਗਈ ਹੋਵੇ, ਬਾਕੀ ਪੋਸਟਮਾਰਟਮ ਆਉਣ ਤੋਂ ਬਾਅਦ ਅ, ਪਤਾ ਲੱਗੇਗਾ ਜੀ।
ਤੇ ਕਿਹੜੀ ਧਾਰਾ ਲੱਗੀ ਇਹਨਾਂ ਦੇ ਉੱਤੇ?
ਹੁਣ ਅਸੀਂ ਤਿੰਨ ਸੌ ਦੋ 'ਚ ਆਈ ਪੀ ਸੀ 'ਚ ਪਰਚਾ ਰਜਿਸਟਰਡ ਕਰ ਰਹੇ ਹਾਂ, ਵੀ ਜੋ ਅੱਗੇ ਅ, ਅੱਗੇ ਫਰਦਰ ਇਨਵੈਸਟੀਗੇਸ਼ਨ ਜੋ ਆਏਗਾ, ਜਿ- ਜਿਸ ਦਾ ਵੀ ਨਾਮ ਆਏਗਾ, ਉਹਨੂੰ ਅਸੀਂ ਨਾਮਜ਼ਦ ਕਰਾਂਗੇ ਜੀ।
ਕੋਈ ਚੀਜ਼ ਬਰਾਮਦ ਹੋਈ ਸਰ ਕੋਈ?
ਨਹੀਂ, ਹੁਣ ਉਹ ਉਹ ਹੁਣ ਇਸ ਟਾਈਮ ਤਾਂ ਕੋਈ ਚੀਜ਼ ਨਾਲ ਨਹੀਂ ਬਰਾਮਦ ਹੋਈ। ਬਲੱਡ ਮਿਲਿਆ ਹੈ, ਪਰ ਬਲੱਡ ਹਜੇ ਫੋਰੈਂਸਿਕ ਦੀ ਟੀਮ ਆਈ ਹੈ, ਉਹ ਜੋ ਰਿਪੋਰਟ ਦੇਗੀ ਉਸ ਤੋਂ ਬਾਅਦ।